ਮੰਡੀ ਦੇ ਡੀਐਸਪੀ ਨੇ ਦਿਨੇਸ਼, ਤਾਂ ਉਹ ਕਹਿ ਤਾਂ ਰਹੇ ਨੇ ਕਿ ਐਫ ਆਈ ਆਰ ਹੋਈ ਆ, ਮੈਂ ਤੁਹਾਨੂੰ ਜਵਾਬ ਨਹੀਂ ਦੇ ਸਕਦਾ, ਅਸੀਂ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ। ਨਾ ਤਾਂ ਉਹਨਾਂ ਨੇ ਬੇਸ ਦੱਸਿਆ ਕਿ ਕਿਸ ਆਧਾਰ ਤੇ ਐਫ ਆਈ ਆਰ ਹੋਈ ਆ, ਪਰ ਇਹ ਮਾਮਲਾ ਸੁਰਖੀਆਂ ਦੇ ਵਿੱਚ ਜ਼ਰੂਰ ਆ ਗਿਆ।
ਕਿਡਨੈਪਿੰਗ, ਗੈਂਗ ਰੇਪ ਦੀ ਧਾਰਾ ਲੱਗੀਆਂ ਸਾਡੇ ਤੇ।
इन्वेस्टिगेशन कर रहे हैं, देखते क्या होगा, क्या है, देख के बताएंगे, अभी नहीं बता सकते।
ਜੇਲ੍ਹ ਦੇ ਵਿੱਚੋਂ ਪਲੈਨਿੰਗ ਹੁੰਦੀ ਹੈ ਫਿਰ ਇਸ ਤਰ੍ਹਾਂ ਦੀ?
ਜੋ ਪਲੈਨਿੰਗ ਹੋ ਰਹੀ ਹੈ, ਉਹਦੇ ਕੋਲ ਫੋਨ ਹੈ, ਉਹਦਾ ਫੋਨ, ਉਹਦੇ ਕੋਲ ਫੋਨ ਹੈ, ਫੋਨ ਆ ਰਿਹਾ, ਉਹਨੂੰ ਫੋਨਾਂ ਤੇ ਗੱਲ ਕਰ ਰਿਹਾ, ਉਹਨੂੰ ਬਕਾਇਦਾ ਸੈਪਰੇਟ ਰੱਖਿਆ ਜ- ਰੱਖਿਆ ਹੋਇਆ।
Punjab 'ਚ ਉਹਨੂੰ ਪਤਾ ਲੱਗ ਗਿਆ ਵੀ Punjab 'ਚ ਤਾਂ ਪਤਾ ਲੱਗ ਗਿਆ ਵੀ ਇਹ ਚੀਜ਼ ਇਹ ਅਕਿਊਜ਼ ਅਕਿਊਜ਼ਡ ਹੈ ਤੇ ਅਸੀਂ ਵਿਕਟਮ ਹੈ, ਇੱਥੇ ਐਫ ਆਈ ਆਰ ਨਹੀਂ ਹੋ ਸਕਦੀ। ਹੁਣ ਇਹਨੇ ਮੰਡੀ 'ਚ ਦਿਮਾਗ ਲੜਾਇਆ, ਜਿਹੜੀ ਇਹਦੀ ਪਤ- ਪਤਨੀ ਹੈ, ਇਹਨੇ ਆਪ ਜੇਲ੍ਹ 'ਚੋਂ ਆਪਣੀ ਪਤਨੀ ਨੂੰ ਮੈਸੇਜ ਲਾਇਆ ਤੇ ਪੈਸੇ ਦੇ ਦਮ ਦੇ ਉੱਪਰ ਫੇਕ ਐਫ ਆਈ ਆਰ ਕਰਾਤੀ।
ਤੇ ਉਹਨਾਂ ਨੇ ਇੱਕ ਚਿੱਠੀ ਹਿਮਾਚਲ ਦੇ ਡੀਜੀਪੀ ਨੂੰ ਲਿਖੀ ਆ, ਹਿਮਾਚਲ ਦੇ ਚੀਫ ਜਸਟਿਸ ਨੂੰ ਲਿਖੀ ਆ ਤੇ ਨਾਲ ਦੀ ਨਾਲ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਜਾਂਚ ਤਹਿ ਤੱਕ ਹੋਣੀ ਚਾਹੀਦੀ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸੀਬੀਆਈ ਜਾਂਚ ਦੀ ਵੀ ਪਰਿਵਾਰ ਮੰਗ ਕਰ ਰਿਹਾ। ਅੱਜ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ। ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਕਰਵਾਉਣ ਵਾਲੀ ਮਹਿਲਾ ਅਤੇ ਉਸਦੇ ਪਤੀ ਸਰਬਜੀਤ ਸਿੰਘ ਉਰਫ ਰੌਕੀ ਦੇ ਖਿਲਾਫ ਗੈਂਗ ਰੇਪ ਦੀ ਐਫ ਆਈ ਆਰ ਹਿਮਾਚਲ ਦੇ ਮੰਡੀ 'ਚ ਦਰਜ ਹੋਈ ਆ। ਥਾਣਾ ਬੱਲਾ ਦੇ ਵਿੱਚ ਵੱਖ-ਵੱਖ ਧਾਰਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਇਹ ਦਿਖਾਇਆ ਗਿਆ ਕਿ ਮੋਹਾਲੀ ਤੋਂ ਇੱਕ ਔਰਤ ਆਪਣੇ ਰਿਸ਼ਤੇਦਾਰੀ 'ਚ ਜਾ ਰਹੀ ਸੀ, ਤਾਂ ਇਸੇ ਦੌਰਾਨ ਸਰਬਜੀਤ ਉਰਫ ਰੌਕੀ ਇੱਕ ਗੱਡੀ 'ਚ ਆਉਂਦੇ ਨੇ, ਨਾਲ ਉਹਨਾਂ ਦੀ ਪਤਨੀ ਹੁੰਦੀ ਆ, ਤਾਂ ਉਸ ਨੂੰ ਕੁੜੀ ਨੂੰ ਅਗਵਾ ਕਰ ਲੈਂਦੇ ਨੇ, ਪਿਸਤੌਲ ਦੀ ਨੋਕ ਤੇ ਅਗਵਾ ਕੀਤਾ ਜਾਂਦਾ। ਉਸ ਤੋਂ ਬਾਅਦ ਕਿਸੇ ਕੋਲਡ ਡਰਿੰਕ ਦੇ ਵਿੱਚ ਕੋਈ ਚੀਜ਼ ਮਿਲਾ ਕੇ ਉਸ ਨੂੰ ਬੇਹੋਸ਼ ਕਰਕੇ ਮੰਡੀ ਲੈ ਜਾਂਦੇ ਨੇ। ਫਿਰ ਮੰਡੀ ਦੇ ਵਿੱਚ ਜਾ ਕੇ ਉਸ ਦੇ ਨਾਲ ਗੈਂਗ ਰੇਪ ਕੀਤਾ ਜਾਂਦਾ। ਤਾਂ ਰੌਕੀ ਦੇ ਉੱਪਰ ਐਫ ਆਈ ਆਰ ਆ, ਉਸ ਮਹਿਲਾ ਦੇ ਉੱਪਰ ਐਫ ਆਈ ਆਰ ਆ ਜਿਸ ਨੇ ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਕਰਾਈ ਆ ਤੇ ਬਲਾਤਕਾਰ ਕੇਸ ਦੇ ਖਿਲਾਫ ਉਹ ਡਟ ਕੇ ਲੜੀ, ਪਰ ਅੱਜ ਹੁਣ ਉਸ ਦੇ ਉੱਪਰ ਹੀ ਗੈਂਗ ਰੇਪ ਦੀ ਧਾਰਾ ਦੇ ਤਹਿਤ ਮੰਡੀ ਦੇ ਵਿੱਚ ਇੱਕ ਐਫ ਆਈ ਆਰ ਦਰਜ ਹੁੰਦੀ ਆ। ਪਰ ਰੌਕੀ ਦਾ ਇਹ ਇਹ ਇਲਜ਼ਾਮ ਹੈ ਕਿ ਉਸ ਦੇ ਉੱਪਰ ਝੂਠੀ ਐਫ ਆਈ ਆਰ ਦਰਜ ਕੀਤੀ ਗਈ ਆ। ਉਹ ਤਾਂ ਹੁਣ ਤੱਕ ਦੀ ਜ਼ਿੰਦਗੀ ਦੇ ਵਿੱਚ, ਜਿੰਨੀ ਉਹਨਾਂ ਦੀ ਹੁਣ ਉਮਰ ਹੋ ਗਈ ਏ, ਤਾਂ ਕਦੇ ਵੀ ਮੰਡੀ ਦੇ ਵਿੱਚ ਨਹੀਂ ਗਏ। ਝੂਠੀ ਐਫ ਆਈ ਆਰ ਕਰਵਾਈ ਗਈ ਆ, ਨਾ ਤਾਂ ਉਸ ਉਹ ਮਹਿਲਾ ਨੂੰ ਕਦੇ ਜਾਣਦੇ ਨੇ। ਹਾਲਾਂਕਿ Punjab ਪੁਲਿਸ ਦੇ ਵੱਲੋਂ ਉਹਨਾਂ ਨੂੰ ਸੁਰੱਖਿਆ ਮਿਲੀ ਹੋਈ ਆ, ਜਿਹੜੇ ਗਨਮੈਨ ਉਹਨਾਂ ਨੂੰ ਮਿਲੇ ਹੋਏ ਨੇ, ਜੇਕਰ ਉਹਨਾਂ ਨੇ ਕਿਤੇ ਵੀ ਜਾਣਾ ਹੁੰਦਾ, ਕਿਸੇ ਵੀ ਸਟੇਟ ਦੇ ਵਿੱਚ ਜਾਂ ਘੁੰਮਣ ਜਾਂ ਘਰੋਂ ਬਾਹਰ, ਤਾਂ ਉਹਨਾਂ ਨੂੰ ਦੱਸ ਕੇ ਜਾਣਾ ਪੈਂਦਾ ਕਿ ਅਸੀਂ ਇਸ ਥਾਂ ਦੇ ਉੱਤੇ ਜਾ ਰਹੇ ਹਾਂ। ਪਰ ਉਸ ਦਿਨ ਤਾਂ ਮੈਂ ਆਪਣੇ ਜਿਹੜਾ ਸਮਾਜ ਸੇਵਾ ਦੇ ਕੰਮ ਕਰਦਾ, ਮੈਂ ਉਸ ਕੰਮਾਂ ਦੇ ਵਿੱਚ ਮੌਜੂਦ ਸੀ, ਪਰ ਪੁਲਿਸ ਦੇ ਵੱਲੋਂ ਜਿਹੜੀ ਐਫ ਆਈ ਆਰ ਕੀਤੀ ਗਈ ਆ ਇਹ ਬਿਲਕੁਲ ਗਲਤ ਕੀਤੀ ਗਈ ਆ। ਅਸੀਂ ਹਿਮਾਚਲ ਦੇ ਮੰਡੀ ਦੇ ਡੀਐਸਪੀ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਰਕਾਰ ਇਸ F I R the base ਹੈ ਕੀ ਆ, ਜਾਂਚ ਕੀਤੀ ਗਈ ਹੈ, ਕਿਸ ਆਧਾਰ ਤੇ ਐਫ ਆਈ ਆਰ ਹੋਈ ਆ। ਐਫ ਆਈ ਆਰ ਹੋਣ ਤੋਂ ਬਾਅਦ ਫਿਰ ਰੌਕੀ ਦੀ ਇੱਕ ਜ਼ਮਾਨਤ ਅਰਜ਼ੀ ਵੀ ਲੱਗ ਜਾਂਦੀ ਆ। ਹਾਲਾਂਕਿ ਰੌਕੀ ਦਾ ਦਾਅਵਾ ਹੈ ਕਿ ਮੈਂ ਕੋਈ ਦਸਤਾਵੇਜ਼ ਨਹੀਂ ਦਿੱਤੇ, ਮੈਂ ਕੋਈ ਹਸਤਾਖਰ ਨਹੀਂ ਕੀਤੇ, ਪਰ ਫਿਰ ਵੀ ਇੱਕ ਬੇਲ ਆ ਜਿਹੜੀ ਹਿਮਾਚਲ ਦੀ ਅਦਾਲਤ ਦੇ ਵਿੱਚ ਲੱਗ ਜਾਂਦੀ ਹੈ। ਉਸ ਤੋਂ ਬਾਅਦ ਉਹ ਰਿਜੈਕਟ ਹੋ ਜਾਂਦੀ ਹੈ। ਜਦੋਂ ਬੇਲ ਰਿਜੈਕਟ ਹੁੰਦੀ ਹੈ ਤਾਂ ਫਿਰ ਹਿਮਾਚਲ ਦੀ ਪੁਲਿਸ ਉਹਨਾਂ ਨੂੰ ਮੋਹਾਲੀ ਦੇ ਬਲੌਂਗੀ ਦੇ ਵਿੱਚ ਗ੍ਰਿਫਤਾਰ ਕਰਨ ਦੇ ਲਈ ਪਹੁੰਚਦੀ ਹੈ।
जो जो एड्रेस लिखा वो भी गलत लिखा ना, इसकी जो बेल का लगा है।
और पुराना एड्रेस
नहीं, एड्रेस ठीक है पर उन्होंने चेंज कर दिया है।
अरे तो भाई वही हुआ, गलत है ना अब।
आपके ये एड्रेस जो भी उन्होंने बेच दिया हो।
वो पुराना एड्रेस था, वो उनको पता था, नए का पता नहीं था।
तब तो
सुनो यार, आप सिंपल बात है, मतलब बोलने का जिसने लगाया ना उसको ये पता नहीं किसने घर भी चेंज किया है।
ਸਰ, ਡੀਐਸਪੀ ਦਿਨੇਸ਼ ਜੀ ਗੱਲ ਕਰ ਰਹੇ ਨੇ ਮੰਡੀ ਤੋਂ?
हाँ जी।
ਸਰ ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਸਿੰਘ ਗੱਲ ਕਰ ਰਿਹਾ Rozana spokesman ਟੀਵੀ ਚੰਡੀਗੜ੍ਹ ਤੋਂ ਜਰਨਲਿਸਟ।
हाँ जी।
ਸਰ, ਇੱਕ ਤੁਹਾਡੇ ਮੰਡੀ ਦੇ ਵੱਲਾ ਦੇ ਵਿੱਚ ਐਫ ਆਈ ਆਰ ਹੋਈ ਆ ਬਲਾਤਕਾਰ ਦੇ ਮਾਮਲੇ ਦੇ ਵਿੱਚ ਇੱਕ ਸੌ ਉੱਨੀ ਬਟਾ ਪੱਚੀ। ਸਰ, ਤੁਹਾਡੇ ਮਾਮਲੇ ਤੁਹਾਡੇ ਧਿਆਨ ਦੇ ਵਿੱਚ ਵੀ ਹੈ ਮਾਮਲਾ। ਮਾਮਲਾ ਸਰ ਹੈ ਕੀ ਆ, ਕਿਸ ਆਧਾਰ ਤੇ ਐਫ ਆਈ ਆਰ ਹੋਈ ਹੈ?
इन्वेस्टिगेशन कर रहे हैं, देखते क्या होगा, क्या है, देख के बताइए बेस नहीं पता।
ਨਹੀਂ, ਹੁਣ ਤੱਕ ਕਿੰਨੇ ਲੋਕਾਂ ਤੇ ਐਫ ਆਈ ਆਰ ਹੋਈ ਆ ਉਹ?
हाँ जी।
ਕਿੰਨੇ ਲੋਕਾਂ ਤੇ ਐਫ ਆਈ ਆਰ ਕੀਤੀ ਗਈ ਹੈ?
हम I am not not authorized to give any statement to anyone. आप एस पी से कर सकते हो, एस पी ही ऑथराइज है हमारे यहाँ पे।
ਨਹੀਂ, ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਹੁਣ?
एफ I R हुई तो जांच हो रही है ना।
ਹੂੰ ਨਹੀਂ, ਮੋਹਾਲੀ ਮੋਹਾਲੀ ਦੇ ਵਿੱਚ ਪੁਲਿਸ ਪਹੁੰਚੀ ਸੀ ਨਾ ਗ੍ਰਿਫਤਾਰ ਕਰਨ ਦੇ ਲਈ ਉਹਨਾਂ ਨੂੰ, ਜਿਹੜੇ ਮੁਲਜ਼ਮ ਨੇ ਇਸ ਐਫ ਆਈ ਆਰ ਦੇ ਵਿੱਚ ਜਿਨ੍ਹਾਂ ਦਾ ਨਾਮ
नहीं बता सकता कुछ भी जी, ठीक है। आप कौन है मुझे नहीं पता कौन है ना, ऐसे फोन पे मैं क्यों बताऊं किसी को।
हम्म मैं आपको बता रहा हूँ कि मैं पत्रकार बोल रहा हूँ Rozana spokesman.
मैं कैसे मानूं आप पत्रकार हैं, and I am not bound to tell anyone. Investigation चल रही है, जो होगी, जो जितनी चीज होगी बताने लगे तो बताई जाएगी।
ਨਹੀਂ, ਹੁਣ ਜਾਂਚ ਕੀਤੀ ਜਾ ਰਹੀ ਹੈ ਇਹਦੀ ਫਿਰ ਪੂਰੀ ਬਰੀਕੀ ਨਾਲ?
हाँ, जांच कर रहे हैं।
ਹੂੰ ਗ੍ਰਿਫਤਾਰੀ ਤਾਂ ਨਹੀਂ ਹਾਲੇ ਤੱਕ ਹੋਈ ਕਿਸੇ ਦੀ? ਹੈਲੋ।
ਦੇਸੀ ਹੈ ਕੋਈ।
ਤਾਂ ਸੁਣਿਆ ਤੁਸੀਂ ਡੀਐਸਪੀ ਮੰਡੀ ਦੇ ਜਿਹੜੇ, ਮਾਫ ਕਰਨਾ, ਮੰਡੀ ਦੇ ਡੀਐਸਪੀ ਨੇ ਦਿਨੇਸ਼, ਤਾਂ ਉਹ ਕਹਿ ਤਾਂ ਰਹੇ ਨੇ ਕਿ ਐਫ ਆਈ ਆਰ ਹੋਈ ਆ, ਮੈਂ ਤੁਹਾਨੂੰ ਜਵਾਬ ਨਹੀਂ ਦੇ ਸਕਦਾ, ਅਸੀਂ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ। ਨਾ ਤਾਂ ਉਹਨਾਂ ਨੇ ਬੇਸ ਦੱਸਿਆ ਕਿ ਕਿਸ ਆਧਾਰ ਤੇ ਐਫ ਆਈ ਆਰ ਹੋਈ ਆ, ਪਰ ਇਹ ਮਾਮਲਾ ਸੁਰਖੀਆਂ ਦੇ ਵਿੱਚ ਜ਼ਰੂਰ ਆ ਗਿਆ। ਤਾਂ ਇੱਕ ਪਾਸੇ ਇਲਜ਼ਾਮ ਪਰਿਵਾਰ ਇਹ ਲਗਾ ਰਿਹਾ ਜਿਨ੍ਹਾਂ ਨੇ ਪਾਸਟਰ ਬਜਿੰਦਰ ਨੂੰ ਸਜ਼ਾ ਕਰਵਾਈ ਸੀ ਕਿ ਇਹ ਝੂਠੀ ਐਫ ਆਈ ਆਰ ਹੋਈ ਆ, ਤੇ ਉਹਨਾਂ ਨੇ ਇੱਕ ਚਿੱਠੀ ਹਿਮਾਚਲ ਦੇ ਡੀਜੀਪੀ ਨੂੰ ਲਿਖੀ ਆ, ਹਿਮਾਚਲ ਦੇ ਚੀਫ ਜਸਟਿਸ ਨੂੰ ਲਿਖੀ ਆ, ਤੇ ਨਾਲ ਦੀ ਨਾਲ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਜਾਂਚ ਤਹਿ ਤੱਕ ਹੋਣੀ ਚਾਹੀਦੀ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸੀਬੀਆਈ ਜਾਂਚ ਦੀ ਵੀ ਪਰਿਵਾਰ ਮੰਗ ਕਰ ਰਿਹਾ। ਪਰ ਅਸੀਂ ਨੇ ਡੀਐਸਪੀ ਜੋ ਮੰਡੀ ਦੇ ਨੇ ਦਿਨੇਸ਼, ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਆ, ਪਰ ਉਹਨਾਂ ਦੇ ਵੱਲੋਂ ਜਿਹੜਾ ਇਹ ਵੀ ਕਹਿ ਦਿੱਤਾ ਗਿਆ ਕਿ ਮੈਨੂੰ ਨਹੀਂ ਪਤਾ ਤੁਸੀਂ ਕੌਣ ਗੱਲ ਕਰ ਰਹੇ ਹੋ, ਮੈਂ ਤੁਹਾਨੂੰ ਕਿਉਂ ਜਿਹੜਾ ਇਸ ਬਾਰੇ ਜਾਣਕਾਰੀ ਦਵਾਂ, ਪਰ ਦੂਜੇ ਪਾਸੇ ਇਹ ਵੀ ਕਹਿ ਰਹੇ ਨੇ ਕਿ ਇਸ ਮਾਮਲੇ ਦੀ ਜਾਂਚ ਅਸੀਂ ਕਰ ਰਹੇ ਹਾਂ। ਸਾਥੀ ਸ਼ਮਸ਼ੇਰ ਦੇ ਨਾਲ ਕੁਲਦੀਪ ਸਿੰਘ ਪੂੜੀ, Rozana spokesman tv, Mohali.